ਸੀ ਔਰ ਨਵੇਂ ਬੱਚਿਆਂ ਨੂੰ ਐਪਰੀਸ਼ੀਏਟ ਕੀਤਾ ਗਿਆ ਵੋਟ ਪਾਉਣ ਦੇ ਲਈ, ਤੇ ਨਾਲ ਹੀ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੇ 80 ਪਲੱਸ ਨੇ ਉਹਨਾਂ ਨੂੰ ਵੀ ਐਪਰੀਸ਼ੀਏਸ਼ਨ ਲੈਟਰ ਦਿੱਤਾ ਗਿਆ। ਤੇ ਸਾਡੇ ਨਾਲ ਇੱਕ ਬਜ਼ੁਰਗ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਹਾਂਜੀ ਅੰਕਲ, ਕਿੰਨੇ ਟਾਈਮ ਤੋਂ ਤੁਸੀਂ ਵੋਟ ਪਾ ਰਹੇ ਹੋ?
ਅਸੀਂ ਤਾਂ ਜੀ 20 ਸਾਲ ਤੋਂ ਬਾਅਦ ਹੀ ਸ਼ੁਰੂ ਹੋ ਗਏ।
ਜੀ, ਔਰ ਕਿਵੇਂ ਲੱਗ ਰਿਹਾ ਕਿ ਇੱਕ ਇਸ ਵਾਰ ਇਲੈਕਸ਼ਨ ਕਮਿਸ਼ਨ ਵੱਲੋਂ ਐਪਰੀਸ਼ੀਏਸ਼ਨ ਲੈਟਰ ਵੀ ਦਿੱਤੇ ਜਾ ਰਹੇ?
ਹਾਂ, ਤੇ ਬਹੁਤ ਵਧੀਆ ਗੱਲ ਹੈ।
ਜੀ।
ਪ੍ਰਸ਼ੰਸਾ ਮਿਲਦੀ ਹੈਗੀ, ਮੰਨ ਲਓ ਹਰੇਕ ਦਾ ਆਪਦਾ ਹੌਸਲਾ ਬਣਦਾ ਹੈਗਾ ਵੋਟ ਪਾਉਣ ਦਾ, ਔਰ ਵੋਟ ਪਾਉਣੀ ਚਾਹੀਦੀ ਵੀ ਹੈਗੀ।
ਇਲੈਕਸ਼ਨ ਕਮਿਸ਼ਨ ਵੱਲੋਂ ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਛਬੀਲਾਂ ਵੀ ਦਾ ਪ੍ਰਬੰਧ ਕੀਤਾ ਗਿਆ, ਜਿਹੜੇ ਡਿਸੇਬਲ ਆ ਉਹਨਾਂ ਲਈ ਵੱਖਰਾ ਜਿਹੜਾ VOTING ਕਰਵਾਈ ਗਈ ਹੈ। ਕੀ ਕਹਿਣਾ ਚਾਹੁੰਦੇ ਹੋ ਪ੍ਰੋਸੈਸ ਵਾਸਤੇ?
ਠੀਕ ਹੈ, ਬਹੁਤ ਵਧੀਆ ਗੱਲ ਆ, ਹੋਣਾ ਚਾਹੀਦਾ ਕਿਉਂਕਿ ਗਰਮੀ ਬਹੁਤ ਹੈਗੀ ਹਨਾ, ਇਸ ਤਰ੍ਹਾਂ ਦੇ ਪ੍ਰਬੰਧ ਹੋਣੇ ਜਿਹੜੇ ਜ਼ਰੂਰੀ ਹੈਗੇ ਤਾਂ ਹੀ ਵੋਟਰ ਆ ਜਿਹੜੀ ਸਾਡੀ ਪਰਸੈਂਟੇਜ ਜਿਹੜੀ ਵੱਧ ਹੋਊਗੀ ਜੇ ਆਪਾਂ ਪੂਰੀਆਂ ਸਹੂਲਤਾਂ ਮਿਲਣਗੀਆਂ ਹਨਾ, ਬਾਕੀ ਵੋਟਰ ਦਾ ਹੌਸਲਾ ਵੀ ਬਣਦਾ ਹੈਗਾ।
ਜੀ, ਸ਼ੁਕਰੀਆ।
ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ।
ਜੀ।
ਹਾਂ, thank you.
ਸੋ ਦਰਸ਼ਕੋ, ਤੁਹਾਡੇ ਨਾਲ ਅਸੀਂ ਦੱਸ ਦਈਏ ਕਿ ਨਵੇਂ ਵੋਟਰ ਆ ਜਿਹੜੇ ਜਾਂ 80 ਪਲੱਸ ਵਾਲੇ ਆ, ਉਹਨਾਂ ਨੂੰ ਐਪਰੀਸ਼ੀਏਸ਼ਨ ਲੈਟਰ ਇਲੈਕਸ਼ਨ ਕਮਿਸ਼ਨ ਵੱਲੋਂ ਦਿੱਤਾ ਗਿਆ ਤੇ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਉਹਨਾਂ ਦੇ ਪ੍ਰਬੰਧ ਕੀਤੇ ਗਏ, ਚੋ ਸੁਰੱਖਿਆ ਨੂੰ ਲੈ ਕੇ ਜਾਂ ਕਹ ਲਈਏ ਕਿ VOTING ਮਸ਼ੀਨਾਂ ਨੂੰ ਲੈ ਕੇ, ਵੋਟਰਾਂ ਨੂੰ ਲੈ ਕੇ ਪੁਖਤੇ ਪ੍ਰਬੰਧ ਕੀਤੇ ਗਏ ਆ। ਵੱਡੀ ਗੱਲ ਹੈ ਕਿ ਗਰਮੀ ਬਹੁਤ ਜ਼ਿਆਦਾ ਸੀ, ਛਬੀਲਾਂ ਦਾ ਪ੍ਰਬੰਧ ਕੀਤਾ ਗਿਆ। ਸੋ ਇਹਨਾਂ ਵੱਲੋਂ ਐਪਰੀਸ਼ੀਏਟ ਕੀਤਾ ਗਿਆ ਇਲੈਕਸ਼ਨ ਕਮਿਸ਼ਨ ਦੇ ਪ੍ਰਬੰਧਾਂ ਨੂੰ ਲੈ ਕੇ। ਲੋਕ ਸਭਾ ਚੋਣਾਂ 2024। ਸੋ ਦਰਸ਼ਕੋ, ਸਮਾਂ ਜਿਹੜਾ ਉਹ ਪੂਰਾ ਹੋ ਚੁੱਕਿਆ, 6 ਵੱਜ ਚੁੱਕੇ ਨੇ। ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੇ ਰੂਲ ਬਣਾਏ ਗਏ ਸੀ ਉਹ ਬਿਲਕੁਲ ਲਾਗੂ ਕੀਤੇ ਜਾ ਰਹੇ ਆ ਤੇ ਆਖਰੀ ਪਲ ਜਿਹੜੇ ਇੱਕ ਅੱਧਾ ਮਿੰਟ ਹੀ ਬਾਕੀ ਆ ਤੇ ਜਿਹੜੇ ਵੋਟਰ ਇਸ ਵਕਤ ਪਹੁੰਚ ਚੁੱਕੇ ਨੇ ਉਹਨਾਂ ਨੂੰ ਐਂਟਰੀ ਦਿੱਤੀ ਜਾ ਰਹੀ ਆ। ਤੇ ਮੌਸਮ ਵੀ ਜਿਹੜਾ ਖਰਾਬ ਹੁੰਦਾ ਨਜ਼ਰ ਆ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਿਮਾਰ ਪੇਸ਼ੈਂਟ ਆ, ਉਸ ਨੂੰ ਲਿਆਂਦਾ ਜਾ ਰਿਹਾ ਵੋਟ ਕਾਸਟ ਕਰਨ ਦੇ ਲਈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਪੇਸ਼ੈਂਟ ਜੋ ਕਿ ਐਨ ਮੌਕੇ ਦੇ ਉੱਪਰ ਲਿਆਂਦਾ ਗਿਆ ਕਿਉਂਕਿ ਸਮਾਂ ਜਿਹੜਾ ਪੂਰਾ ਹੋ ਚੁੱਕਿਆ। ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜਾ ਟਾਈਮਿੰਗ ਆ ਵੋਟ ਦੀ, ਉਹ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਸੀ। ਸੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੇ ਆਖਰੀ ਵੋਟਰ ਆ ਉਹਨਾਂ ਦੀ ਐਂਟਰੀ ਆ ਔਰ ਇਸ ਤੋਂ ਬਾਅਦ ਕਿਸੇ ਦੀ ਕੋਈ ਐਂਟਰੀ ਨਹੀਂ ਹੋਵੇਗੀ। ਸੋ ਤਸਵੀਰਾਂ ਜਿਹੜੀਆਂ ਆਖਰੀ ਮੂਮੈਂਟ ਦੀਆਂ ਨੇ, ਲੋਕ ਸਭਾ ਇਲੈਕਸ਼ਨ ਉਮੀਦਵਾਰ ਜਿਨ੍ਹਾਂ ਦੀ ਕਿਸਮਤ ਅੱਜ VOTING ਮਸ਼ੀਨਾਂ ਦੇ ਵਿੱਚ ਬੰਦ ਹੋ ਜਾਣੀ ਆ। ਸੋ ਜਿਹਦੇ ਨਤੀਜੇ 4 ਤਰੀਕ ਨੂੰ ਨਿਕਲਣਗੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਟਾਈਮ ਜਿਹੜਾ ਓਵਰ ਹੋ ਚੁੱਕਿਆ ਔਰ ਆਖਰੀ ਜੋ ਵੋਟਰ ਸੀ ਉਹ ਪੇਸ਼ੈਂਟ ਸੀ, ਉਸ ਦੀ ਐਂਟਰੀ ਆ ਔਰ ਪ੍ਰਸ਼ਾਸਨ ਵੱਲੋਂ ਜਿਹੜੀ ਐਂਟਰੀ ਆ ਹੁਣ ਬੰਦ ਕਰ ਦਿੱਤੀ ਗਈ ਆ। ਕੋਈ ਵੀ ਵੋਟਰ ਆ ਜੋ ਐਂਟਰ ਨਹੀਂ ਕਰ ਸਕੇਗਾ। ਸੋ ਅੱਜ ਦੀ ਜਿਹੜੀ ਇਹ ਅਪਡੇਟ ਆ, ਇਹ ਆਖਰੀ ਅਪਡੇਟ ਆ।
ਲੋਕ ਸਭਾ ਚੋਣਾਂ ਦੀ। ਔਰ ਮੌਸਮ ਦੀ ਗੱਲ ਕਰੀਏ ਤਾਂ ਹਨੇਰੀ ਚੱਲ ਰਹੀ ਆ, ਇਸ ਤੋਂ ਬਾਅਦ ਜਿਹੜਾ ਮੌਸਮ ਖਰਾਬ ਹੋ ਸਕਦਾ। ਫਿਲਹਾਲ ਹੁਣ ਤੱਕ ਦੀ ਜੋ ਅਪਡੇਟ ਸੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਆ। ਵੋਟਰਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਕਿਉਂਕਿ ਇਹ ਇੱਕ ਬਹੁਤ ਵੱਡਾ ਦਿਨ ਸੀ ਪੰਜਾਬ ਦੇ ਲਈ ਤੇ ਵੋਟਰ ਆ ਜਿਹੜੇ ਉਹ ਆਪਣੇ ਜਿਹੜੇ ਉਮੀਦਵਾਰ ਆ ਉਹਨਾਂ ਨੂੰ ਜਿਤਾਉਣ ਦੇ ਲਈ ਉਹਨਾਂ ਨੇ ਵੋਟ ਕਾਸਟ ਕੀਤੀ ਆ। ਦਰਸ਼ਕੋ, ਨਿਹਾਲ ਸਿੰਘ ਵਾਲਾ ਦਾ ਤੁਹਾਨੂੰ ਸਵੇਰ ਤੋਂ ਹੀ ਅਸੀਂ ਅਪਡੇਟ ਦੇ ਰਹੇ ਆ। ਇਹ ਜਿਹੜੀਆਂ ਆਖਰੀ ਪਲ ਨੇ, ਤਸਵੀਰਾਂ ਨੇ, ਜਿੰਨੇ ਵੀ ਪੋਲਿੰਗ ਬੂਥ ਸੀ ਉਹ ਇਸ ਵਕਤ ਜਿਹੜੇ ਬੰਦ ਹੋਣ ਜਾ ਰਹੇ ਆ, ਉਹਨਾਂ ਵੱਲੋਂ ਜਿਹੜੀ ਪੈਕਿੰਗ ਕੀਤੀ ਜਾ ਰਹੀ ਆ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੌਸਮ ਵੀ ਜਿਹੜਾ ਖਰਾਬ ਹੋ ਚੁੱਕਿਆ। 2 ਕਰੋੜ 14 ਲੱਖ ਲੋਕ ਆ ਜਿਹੜੇ ਉਹਨਾਂ ਨੇ ਆਪਣਾ ਜਿਹੜਾ ਇੱਕ ਉਮੀਦਵਾਰ ਚੁਣਨੇ ਨੇ ਤੇ ਸੱਤਵੇਂ ਗੇੜ ਦੀਆਂ ਇਹ ਵੋਟਾਂ ਸੀ। 13 ਸੀਟਾਂ ਦੀ ਉਮੀਦਵਾਰਾਂ ਦੀ ਨਾਮਜ਼ਦਗੀ ਹੋਈ ਸੀ, ਜਿਸ ਦੇ ਵਿੱਚ 328 ਉਮੀਦਵਾਰ ਲੋਕ ਸਭਾ ਦੇ ਲਈ ਖੜੇ ਸੀ। ਤੇ ਤਸਵੀਰਾਂ ਦੇਖ ਸਕਦੇ ਹੋ, ਮੌਸਮ ਵੀ ਖਰਾਬ ਹੋ ਚੁੱਕਿਆ, ਹੋ ਸਕਦਾ ਕਿ ਅੱਜ ਬਾਰਿਸ਼ ਹੋਵੇ। ਤੇ ਤਮਾਮ ਜੋ ਵੀ ਨਿਹਾਲ ਸਿੰਘ ਵਾਲਾ ਦੇ ਵਿੱਚ ਬੂਥ ਲੱਗੇ ਸਨ, ਅਮਨ ਅਮਾਨ ਦੇ ਨਾਲ ਜਿਹੜੀ VOTING ਹੋਈ ਆ ਤੇ ਵੋਟਰਾਂ ਨੇ ਵੀ ਜਿਹੜਾ ਵੱਧ ਚੜ ਕੇ ਹਿੱਸਾ ਲਿਆ। ਔਰ ਅਸੀਂ ਹੈਲਪ ਡੈਸਕ ਤੋਂ ਪਤਾ ਕੀਤਾ ਕਿ ਜੋ VOTING percentage ਆ ਉਹ 50 ਤੋਂ 60 ਦੇ ਵਿੱਚ ਰਹੀ ਆ। ਸੋ ਫਿਲਹਾਲ ਆ ਜੋ ਟੋਟਲ ਪਰਸੈਂਟੇਜ ਆ ਉਹ ਬਾਅਦ ਵਿੱਚ ਸ਼ੋਅ ਕੀਤੀ ਜਾਵੇਗੀ। ਫਿਲਹਾਲ ਅਮਨ ਅਮਾਨ ਦੇ ਨਾਲ ਵੋਟਾਂ ਪਈਆਂ ਨੇ ਔਰ ਥੋੜੇ ਸਮੇਂ ਦੇ ਵਿੱਚ ਹੀ ਆਈਜੀ ਸਾਹਿਬ ਵੀ ਇੱਥੇ ਪਹੁੰਚ ਰਹੇ ਆ। ਲਾਈਵ ਤਸਵੀਰਾਂ ਤੁਸੀਂ ਨਿਹਾਲ ਸਿੰਘ ਵਾਲਾ ਦੇ ਮੇਨ ਚੌਂਕ ਵਿੱਚ ਦੇਖ ਰਹੇ ਹੋ, ਜਿੱਥੇ ਐਸਐਚਓ ਨਿਹਾਲ ਸਿੰਘ ਵਾਲਾ ਔਰ ਸਮੁੱਚਾ ਪ੍ਰਸ਼ਾਸਨ ਮੌਜੂਦ ਆ। ਥੋੜੇ ਸਮੇਂ ਦੇ ਵਿੱਚ ਹੀ ਆਈਜੀ ਸਾਹਿਬ ਪਹੁੰਚ ਰਹੇ ਆ, ਸੋ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਇਲੈਕਸ਼ਨ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ। ਲਾਈਵ ਤਸਵੀਰਾਂ ਤੁਸੀਂ ਨਿਹਾਲ ਸਿੰਘ ਵਾਲਾ ਦੀਆਂ ਦੇਖ ਰਹੇ ਹੋ ਤੇ ਅਮਨ ਅਮਾਨ ਦੇ ਨਾਲ ਆ ਜੋ ਲੋਕ ਸਭਾ ਚੋਣਾਂ ਹੋਈਆਂ ਨੇ। ਸੋ ਦੇਖਣਾ ਹੋਵੇਗਾ ਕਿ 24 ਦੀ ਚੌਧਰ ਆ ਕਿਸ ਦੇ ਹਿੱਸੇ ਆਉਂਦੀ ਆ। ਸੋ ਹੋਰ ਅਪਡੇਟਸ ਲਈ ਬਣੇ ਰਹੋ JVS time ਦੇ ਨਾਲ।